ਸਾਡੇ ਨਾਲ ਨੇ ਗੁਰਦਾਸਪੁਰ ਦੇ ਸੈਸ਼ਨ ਜੱਜ ਰਜਿੰਦਰ ਅਗਰਵਾਲ ਜੀ। ਸੋ ਸਰ ਰਿਹਾ ਜੀ, ਅੱਜ 1 ਜੂਨ ਆ, ਵੋਟਾਂ ਦਾ ਦਿਨ ਹੈ ਜੀ, ਕਿਵੇਂ ਦੇਖਦੇ ਹੋ ਜੀ?
ਤਾਂ ਕਿ ਉਹ ਆਪਣੀ ਆਪਣੀ ਜੋ ਹੈ ਰਾਏ ਦੇ ਮੁਤਾਬਕ ਵੋਟ ਪਾ ਸਕਣ।
ਔਰ ਜੇ ਸਰ ਗੱਲ ਕੀਤੀ ਜਾਵੇ ਆਪਾਂ ਜ਼ਿਲ੍ਹਾ ਪ੍ਰਸ਼ਾਸਨ ਦੀ ਸਾਰੇ ਦੀ, ਸਾਰੇ ਮੁਸਤੈਦੀ ਪੱਖੋਂ ਹਰ ਚੀਜ਼ ਤਤਪਰ ਹੈ ਜੀ?
ਹਾਂ, ਬਹੁਤ ਅੱਛੇ, ਬਹੁਤ ਅੱਛੇ ਪ੍ਰਬੰਧ ਕੀਤੇ ਹੋਏ ਹੈ ਐਂਡ ਲੋਕਾਂ ਨੂੰ ਕੋਈ ਦਿੱਕਤ ਨਹੀਂ ਹੈ। ਬਹੁਤ ਅੱਛਾ ਪ੍ਰਬੰਧ ਹੈ।
ਔਰ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ, ਕਿਉਂਕਿ ਗਰਮੀ ਦੇ ਕਾਰਨ ਕਈ ਲੋਕ ਨਹੀਂ ਆਉਣੇ ਲਈ ਹੈ, ਕਈ ਨਹੀਂ ਆਉਣਾ ਚਾਹੁੰਦੇ, ਉਹਨਾਂ ਨੂੰ ਕੁਝ ਅਪੀਲ?
ਹਾਂ, ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਸਾਰੇ ਨਾਗਰਿਕ ਆਪਣਾ ਵੋਟ ਦਾ ਹੱਕ ਜ਼ਰੂਰ ਐਕਸਰਸਾਈਜ਼ ਕਰਨ, ਕਿਉਂਕਿ ਇਹ ਮੌਕਾ ਹੈ, ਇਹ ਉਹਨਾਂ ਦੀ ਡਿਊਟੀ ਵੀ ਹੈ, ਤਾਂ ਕਿ ਜੋ ਸਰਕਾਰ ਉਹ ਚਾਹੁੰਦੇ ਹਨ ਚੰਗੀ ਹੈ, ਉਹ ਚੁਣ ਸਕਣ।
ਸਾਡੇ ਨਾਲ ਨੇ ਗੁਰਦਾਸਪੁਰ ਦੇ ਸੈਸ਼ਨ ਜੱਜ ਰਜਿੰਦਰ ਅਗਰਵਾਲ ਜੀ। ਸੋ ਸਰ ਰਿਹਾ ਜੀ, ਅੱਜ 1 ਜੂਨ ਆ, ਵੋਟਾਂ ਦਾ ਦਿਨ ਹੈ ਜੀ, ਕਿਵੇਂ ਦੇਖਦੇ ਹੋ ਜੀ?
ਤਾਂ ਕਿ ਉਹ ਆਪਣੀ ਆਪਣੀ ਜੋ ਹੈ ਰਾਏ ਦੇ ਮੁਤਾਬਕ ਵੋਟ ਪਾ ਸਕਣ।
ਔਰ ਜੇ ਸਰ ਗੱਲ ਕੀਤੀ ਜਾਵੇ ਆਪਾਂ ਜ਼ਿਲ੍ਹਾ ਪ੍ਰਸ਼ਾਸਨ ਦੀ ਸਾਰੇ ਦੀ, ਸਾਰੇ ਮੁਸਤੈਦੀ ਪੱਖੋਂ ਹਰ ਚੀਜ਼ ਤਤਪਰ ਹੈ ਜੀ?
ਹਾਂ, ਬਹੁਤ ਅੱਛੇ, ਬਹੁਤ ਅੱਛੇ ਪ੍ਰਬੰਧ ਕੀਤੇ ਹੋਏ ਹੈ ਐਂਡ ਲੋਕਾਂ ਨੂੰ ਕੋਈ ਦਿੱਕਤ ਨਹੀਂ ਹੈ। ਬਹੁਤ ਅੱਛਾ ਪ੍ਰਬੰਧ ਹੈ।
ਔਰ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ, ਕਿਉਂਕਿ ਗਰਮੀ ਦੇ ਕਾਰਨ ਕਈ ਲੋਕ ਨਹੀਂ ਆਉਣੇ ਲਈ ਹੈ, ਕਈ ਨਹੀਂ ਆਉਣਾ ਚਾਹੁੰਦੇ, ਉਹਨਾਂ ਨੂੰ ਕੁਝ ਅਪੀਲ?
ਹਾਂ, ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਸਾਰੇ ਨਾਗਰਿਕ ਆਪਣਾ ਵੋਟ ਦਾ ਹੱਕ ਜ਼ਰੂਰ ਐਕਸਰਸਾਈਜ਼ ਕਰਨ, ਕਿਉਂਕਿ ਇਹ ਮੌਕਾ ਹੈ, ਇਹ ਉਹਨਾਂ ਦੀ ਡਿਊਟੀ ਵੀ ਹੈ, ਤਾਂ ਕਿ ਜੋ ਸਰਕਾਰ ਉਹ ਚਾਹੁੰਦੇ ਹਨ ਚੰਗੀ ਹੈ, ਉਹ ਚੁਣ ਸਕਣ।
ਸਾਡੇ ਨਾਲ ਨੇ ਗੁਰਦਾਸਪੁਰ ਦੇ ਸੈਸ਼ਨ ਜੱਜ ਰਜਿੰਦਰ ਅਗਰਵਾਲ ਜੀ। ਸੋ ਸਰ ਰਿਹਾ ਜੀ, ਅੱਜ 1 ਜੂਨ ਆ, ਵੋਟਾਂ ਦਾ ਦਿਨ ਹੈ ਜੀ, ਕਿਵੇਂ ਦੇਖਦੇ ਹੋ ਜੀ?
ਤਾਂ ਕਿ ਉਹ ਆਪਣੀ ਆਪਣੀ ਜੋ ਹੈ ਰਾਏ ਦੇ ਮੁਤਾਬਕ ਵੋਟ ਪਾ ਸਕਣ।
ਔਰ ਜੇ ਸਰ ਗੱਲ ਕੀਤੀ ਜਾਵੇ ਆਪਾਂ ਜ਼ਿਲ੍ਹਾ ਪ੍ਰਸ਼ਾਸਨ ਦੀ ਸਾਰੇ ਦੀ, ਸਾਰੇ ਮੁਸਤੈਦੀ ਪੱਖੋਂ ਹਰ ਚੀਜ਼ ਤਤਪਰ ਹੈ ਜੀ?
ਹਾਂ, ਬਹੁਤ ਅੱਛੇ, ਬਹੁਤ ਅੱਛੇ ਪ੍ਰਬੰਧ ਕੀਤੇ ਹੋਏ ਹੈ ਐਂਡ ਲੋਕਾਂ ਨੂੰ ਕੋਈ ਦਿੱਕਤ ਨਹੀਂ ਹੈ। ਬਹੁਤ ਅੱਛਾ ਪ੍ਰਬੰਧ ਹੈ।
ਔਰ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ, ਕਿਉਂਕਿ ਗਰਮੀ ਦੇ ਕਾਰਨ ਕਈ ਲੋਕ ਨਹੀਂ ਆਉਣੇ ਲਈ ਹੈ, ਕਈ ਨਹੀਂ ਆਉਣਾ ਚਾਹੁੰਦੇ, ਉਹਨਾਂ ਨੂੰ ਕੁਝ ਅਪੀਲ?
ਹਾਂ, ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਸਾਰੇ ਨਾਗਰਿਕ ਆਪਣਾ ਵੋਟ ਦਾ ਹੱਕ ਜ਼ਰੂਰ ਐਕਸਰਸਾਈਜ਼ ਕਰਨ, ਕਿਉਂਕਿ ਇਹ ਮੌਕਾ ਹੈ, ਇਹ ਉਹਨਾਂ ਦੀ ਡਿਊਟੀ ਵੀ ਹੈ, ਤਾਂ ਕਿ ਜੋ ਸਰਕਾਰ ਉਹ ਚਾਹੁੰਦੇ ਹਨ ਚੰਗੀ ਹੈ, ਉਹ ਚੁਣ ਸਕਣ।
ਉਹਨਾਂ ਨੇ ਕਿਹਾ ਵੀ ਵੋਟ ਪਾਉਣਾ ਸਾਡਾ ਹੱਕ ਹੈ ਔਰ ਆਪਣਾ ਹੱਕ ਨੂੰ ਇਸਤੇਮਾਲ ਕਰੋ ਔਰ ਵੋਟ ਪਾਓ, ਤਾਂ ਕਿ ਵੋਟ ਪਾ ਕੇ ਜਿਹੜਾ ਸਾਡੀ ਇਹ ਬੜੀਆਂ ਮੁਸ਼ਕਲਾਂ ਨਾਲ ਜਿਹੜਾ ਸਾਨੂੰ ਹੱਕ ਮਿਲਿਆ ਵੋਟ ਪੋਲ ਕਰਕੇ, ਉਸ ਹੱਕ ਨੂੰ ਨਿਭਾਓ, ਤਾਂ ਕਿ ਜਿਹੜੀ ਅਸੀਂ ਚੰਗੀ ਸਰਕਾਰ ਚੁਣ ਸਕੀਏ ਔਰ ਚੰਗੇ ਲੋਕਾਂ ਦਾ ਜਿਹੜਾ ਭਵਿੱਖ ਅਸੀਂ ਬਣਾ ਸਕੀਏ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਮਨਜੋਤ ਤੇ ਰਾਹੁਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਗੁਰਦਾਸਪੁਰ।